ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੈਂ ਅੱਜ ਪਿੰਡ ਹੱਪੋਵਾਲਾ ਆਇਆ, ਜਿੱਥੇ ਸਪੀਰ ਅਲੀ ਦੇ ਕੁੱਲੇ ਨੂੰ ਅੱਗ ਲੱਗੀ, ਦੋ ਭਰਾ ਉਹਦੇ ਨਾਲ ਹੋਰ ਵਾ, ਜਿੱਥੇ ਉਹਨਾਂ ਦਾ ਅਹ, ਪਸ਼ੂਆਂ ਦਾ ਕਾਫੀ ਪਸ਼ੂ ਆ ਉਹਨਾਂ ਦੇ ਕੋਲ। ਦੋ ਤਾਂ ਮੱਝਾਂ ਜਲ ਕੇ ਮਰ ਗਈਆਂ ਉਸੇ ਵੇਲੇ, ਦੋ ਉਸੇ ਵੇਲੇ ਫੱਟੜ ਪਈਆਂ। ਕਿ ਮੈਂ ਇਹਨਾਂ ਤੋਂ ਸਾਰੀ ਗੱਲਬਾਤ ਪੁੱਛੀ, ਕਹਿੰਦੇ ਕਿ ਕੋਈ ਸਰਕਾਰੀ ਡਾਕਟਰ ਨਹੀਂ ਆਇਆ ਜਿਹੜਾ ਇਹਨਾਂ ਨੂੰ ਮਲਮ ਪੱਟੀ ਕਰੇ। ਸੋ ਸਰਕਾਰ ਨੂੰ ਵੀ ਚਾਹੀਦਾ ਕਿ ਇਹਨਾਂ ਦੇ ਅਹ, ਬੇਜ਼ਬਾਨੇ ਜਿਹੜੇ ਪਸ਼ੂ ਆ, ਇਹਨਾਂ ਦੀ ਮਲਮ ਪੱਟੀ ਕੀਤੀ ਜਾਵੇ। ਮੈਂ ਦੇਖਦਾ ਆ ਕੱਟੂ ਇੱਕ ਤੜਫਦਾ, ਇੱਕ ਹੋਰ ਮੱਝ ਪਈ ਆ, ਝੋਟੀ ਪਈ ਆ, ਉਹ ਤੋਂ ਵੀ ਉੱਠਿਆ ਨਹੀਂ ਜਾਂਦਾ। ਸੋ ਆਓ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਆ ਜੀ। ਮੈਂ ਕੈਮਰਾਮੈਨ ਨੂੰ ਕਹਿੰਦਾ ਦਿਖਾ ਲਿਓ ਅੱਗ ਜੀ। ਇਹ ਪਿੰਡ ਹੱਪੋਵਾਲਾ ਜੀ, ਜਿੱਥੇ ਗੁੱਜਰਾਂ ਦੇ ਕੁੱਲੇ ਨੂੰ ਅੱਗ ਲੱਗ ਗਈ ਆ। ਅਹ ਤਾਂ ਇਹ ਆ ਕੱਟੀ ਦੇ ਸੇਕ ਜ਼ਿਆਦਾ ਲੱਗ ਗਿਆ ਆ, ਢਿੱਡ ਥੱਲੇ ਫਟ ਗਿਆ ਵਾ, ਚਰਬੀ ਦੀਦੀ ਆ। ਹੁਣ ਇਹਨੂੰ ਠਾਲਣ ਦੀ ਕੋਸ਼ਿਸ਼ ਕੀਤੀ ਪਰ ਇਹ ਉੱਠੀ ਨਹੀਂ। ਇੱਕ ਆਹ ਝੋਟੀ ਬੈਠੀ ਆ, ਇਹ ਤੋਂ ਵੀ ਨਹੀਂ ਉੱਠਿਆ ਜਾਂਦਾ, ਜ਼ਿਆਦਾ ਸੇਕ ਇਹਨੂੰ ਲੱਗ ਗਿਆ ਵਾ, ਝੁਲਸ ਹੋ ਗਈ ਆ। ਇਹ ਸਪੀਰ ਅਲੀ ਦਾ ਕੁੱਲੇ ਨੂੰ ਲੱਗੀ ਅੱਗ, ਪਿੰਡ ਹੱਪੋਵਾਲਾ ਜੀ। ਇਹਨਾਂ ਦੇ ਦੱਸਣ ਮੁਤਾਬਕ ਅੱਗ ਦਾ ਕੋਈ ਪਤਾ ਨਹੀਂ ਲੱਗਾ। ਪਿੰਡ ਹੱਪੋਵਾਲਾ ਜੰਡਿਆਲਾ ਸਾਰਾ ਪਿੰਡ ਟੁੱਟ ਕੇ ਪੈ ਗਿਆ, ਜਿਹਦੇ ਕਾਰਨ ਫਿਰ ਇਹਨਾਂ ਦੇ ਕੁੱਲੇ ਤਾਂ ਬਚ ਗਏ ਆ, ਪਰ ਇੱਥੇ ਪਸ਼ੂ ਵੱਜ ਗਏ, ਪਸ਼ੂ ਨੂੰ ਸੇਕ ਲੱਗ ਗਿਆ ਜ਼ਿਆਦਾ। ਇੱਕ ਮੱਝ ਮਰ ਗਈ ਹੈ ਤਾਂ ਦੋ ਹੋਰ ਝੁਲਸੇ ਹੋਏ ਹੋਆ ਪਸ਼ੂ। ਹੁਣ ਇਹ ਚਾਰਨ ਗਏ, ਉਹ ਇੱਥੇ ਤਾਂ ਹੈ ਨਹੀਂ, ਉਹੀ ਪਸ਼ੂ ਆ ਜਿਨ੍ਹਾਂ ਦੇ ਸੇਕ ਲੱਗ ਗਿਆ। ਇਹ ਸਪੀਰ ਅਲੀ ਦਾ ਤੇ ਉਹ ਦੋ ਭਰਾ ਹੋਰ ਆ, ਇਹ ਤਿੰਨ ਪਰਿਵਾਰ ਇੱਥੇ ਰਹਿੰਦੇ ਆ। ਪਿੰਡ ਜੰਡਿਆਲਾ ਹੱਪੋਵਾਲ ਦੇ ਪੰਜਾਬੀ ਪਰਿਵਾਰਾਂ ਨੇ ਇਹਨਾਂ ਨੂੰ ਬਚਾ ਲਿਆ, ਸਮਾਨ ਸਾਰਾ ਕੱਢਿਆ। ਤਾਂ ਆਓ ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਆਪਣਾ?
ਬੀਬੋ।
ਇਹ ਜੋ ਐਤਵਾਰ ਰਾਤ ਨੂੰ ਅੱਗ ਲੱਗੀ ਆ, ਇਹ ਅੱਗ ਆ- ਪਤਾ ਲੱਗਾ ਕਿੱਧਰੋਂ ਆਈ ਆ?
ਇਹ ਅੱਗ ਆਈ ਹੈ ਜੰਡਿਆਲੇ ਪਾਸਿਓਂ।
ਠੀਕ ਹੈ ਜੀ।
ਇਹ ਆਈ ਰਾਤ ਨੂੰ ਕੋਈ ਸਾਢੇ ਛੇ ਪੌਣੇ ਸੱਤ ਵਜੇ।
ਠੀਕ ਹੈ ਜੀ।
ਅਸੀਂ ਰੋਟੀ ਪਕਾ ਕੇ ਅੰਦਰ ਰੱਖੀ ਚੱਕ ਕੇ, ਜਦ ਅੱਗ ਪਸ਼ੂ ਪੈ ਗਈ।
ਹਾਂਜੀ। ਠੀਕ ਹੈ ਜੀ।
ਦੋ ਵਾਰ ਟੋਆ ਪਾਣੀ ਦਾ ਭਰਿਆ, ਖੇਤ ਪਾਣੀ ਦਾ ਭਰਿਆ, ਅੱਗ ਸਾਹਮਣੇ ਨਹੀਂ ਗਈ ਸਾਤੋਂ।
ਅੱਛਾ ਜੀ।
ਤੇ ਵਿੱਚ ਪਸ਼ੂ ਜਾਣੀ ਤਿੰਨ ਜਲ ਗਏ, ਪਸ਼ੂ ਲੱਗੇ ਹੋਆ।
ਠੀਕ ਹੈ।
ਇੱਕ ਝੋਟੀ ਮਰ ਗਈ, ਇੱਕ ਕੱਟੀ ਮਰ ਗਈ।
ਹਾਂਜੀ। ਠੀਕ ਆ।
ਦੋ ਪਸ਼ੂ ਅੰਦਰ ਪਿਓ ਆ।
ਠੀਕ ਹੈ, ਦੋ ਮਰੇ ਪਸ਼ੂ?
ਹਾਂ।
ਦੋ ਅੰਦਰ ਪਏ ਆ।
ਹਾਂਜੀ, ਫਿਰ ਪੁਲ ਤੇ ਪਾਣੀ ਸਿੱਟਿਆ।
ਹਾਂਜੀ।
ਦੋ ਗੱਡੀਆਂ ਪਾਣੀ ਦੀਆਂ ਆ ਗਈਆਂ।
ਠੀਕ ਆ।
ਫਿਰ ਚਾਰ ਗੱਡੀਆਂ ਪੁਲਿਸ ਦੀਆਂ ਆ ਗਈਆਂ।
ਹਾਂਜੀ।
ਪਿੰਡ ਦੋ ਟੁੱਟ ਕੇ ਪੈ ਗਏ।
ਠੀਕ ਆ।
ਫਿਰ ਗੁੱਜਰ ਜਿੰਨੇ ਵੀ ਹੈਗੇ ਸੀ ਇਸ ਇਲਾਕੇ 'ਚ, ਸਾਰੇ ਆ ਗਏ।
ਤੁਸੀਂ ਆਮ ਲੋਕਾਂ ਦਾ ਧੰਨਵਾਦ ਕਰਨਾ ਚਾਹੁੰਦੇ ਆ?
ਚਾਹੁੰਦੇ ਆ।
ਅੱਛਾ, ਕਰ ਦਿਓ ਫਿਰ, ਜਿਨ੍ਹਾਂ ਨੇ ਤੁਹਾਡਾ ਬਚਾਅ ਕੀਤਾ, ਪੰਜਾਬੀ ਪਰਿਵਾਰਾਂ ਨੇ।
ਅਸੀਂ ਪ੍ਰ- ਜਿਨ੍ਹਾਂ ਨੇ ਸਾਨੂੰ ਬਚਾਇਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ ਬਹੁਤ ਜ਼ਿਆਦਾ।
ਠੀਕ ਹੈ ਜੀ।
ਗਰੀਬਾਂ ਨੂੰ ਬਚਾਇਆ ਜਿਨ੍ਹਾਂ ਨੇ।
ਹਾਂਜੀ।
ਹਾਂ।
ਇਹ ਗੁੱਜਰ ਪਰਿਵਾਰ ਵੀ ਆ ਗਿਆ, ਪੰਜਾਬੀ ਵੀ ਆ ਗਿਆ।
ਗੁੱਜਰ ਪਰਿ- ਪਰਿਵਾਰ ਵੀ ਆ ਗਿਆ, ਪਿੰਡ ਦੇ ਵੀ ਪਰਿਵਾਰ ਆ ਗਿਆ ਸਾਰਾ ਹੀ।
ਠੀਕ ਹੈ ਜੀ।
ਤੇ ਅਸੀਂ ਧੰਨਵਾਦ ਕਰਦੇ ਆ ਬਹੁਤ ਜ਼ਿਆਦਾ ਤੋਂ ਜ਼ਿਆਦਾ।
ਇਹ ਕੋਈ ਡਾਕਟਰ ਨਹੀਂ ਆਇਆ ਇੱਥੇ ਇਹ ਪਸ਼ੂਆਂ ਨੂੰ ਮਲ੍ਹਮ ਪੱਟੀ ਕਰਨ ਸਰਕਾਰੀ?
ਡਾਕਟਰ ਕੋਈ ਨਹੀਂ ਆਇਆ।
ਅੱਛਾ ਜੀ।
ਡਾਕਟਰ ਆਇਆ ਜੀ।
ਠੀਕ ਹੈ ਜੀ।